ਕਿ ਭਾਈ ਇਹ ਯੋਗਾ ਕਰਨ ਦਾ ਥਾਂ ਨਹੀਂ ਹੈ।
ਹੂੰ।
ਸਾਨੂੰ ਯੋਗਾ ਤੋਂ ਪ੍ਰੋਬਲਮ ਨਹੀਂ ਹੈ, ਸਾਨੂੰ ਯੋਗਾ ਕਰਨ ਤੋਂ ਪ੍ਰੋਬਲਮ ਨਹੀਂ ਹੈ।
ਜੀ।
ਕਿ ਨਮਾਜ਼ ਜਦੋਂ ਪੜ੍ਹਾਈ ਜਾਂਦੀ ਉਦੋਂ ਤਾਂ ਤੁਹਾਨੂੰ ਇਤਰਾਜ਼ ਨਹੀਂ ਹੁੰਦਾ। ਇਹਦਾ ਮਤਲਬ ਕਿ ਵੈਲ ਪਲੈਨਡ ਚੀਜ਼ ਸੀਗੀ।
ਜੀ।
ਇਦੋਂ ਬਾਅਦ ਜਿਹੜੇ IT cell ਸੀ ਪਿੱਛੇ, ਉਹਨਾਂ ਨੂੰ ਪਤਾ ਸੀ ਅਸੀਂ ਕੀ ਕਰਨਾ। ਬੜੀ ਸੋਚੀ ਸਮਝੀ ਚਾਲ ਦੇ ਨਾਲ ਉਹ ਕੁੜੀ ਨੇ ਇਹ ਵੀ ਕਹਿਤਾ ਮੈਨੂੰ ਮਾਫ ਕਰ ਦਿਓ। ਉਹ ਇੱਕ ਵੱਡੇ ਵਰਗ ਨੂੰ ਇਹ ਵੀ ਕਹੇਗੀ ਦੇਖੋ ਜੀ ਮੈਨੂੰ ਤਾਂ ਜੀ ਸਿੱਖ ਥ੍ਰੈਟ ਦੇ ਰਹੇ ਆ। ਉਹਦੇ 'ਚ ਇਹ ਗੱਲ ਕਿਉਂ ਕਹੀ ਕਿ ਧਰਮ ਕੋਈ ਵੀ ਨਫ਼ਰਤ ਨਹੀਂ ਸਿਖਾਉਂਦਾ? ਕੀ ਕੋਈ ਧਰਮ ਥ੍ਰੈਟ ਦੇ ਰਿਹਾ?
ਹੂੰ।
ਕੀ ਕਿਸੇ ਧਰਮ ਨੇ ਗਾਲ ਕੱਢੀ? ਕੀ ਕਿਸੇ ਧਰਮ ਨੇ ਉਹਨੂੰ ਥ੍ਰੈਟ ਦਿੱਤੀ?
ਹੂੰ।
ਨਹੀਂ। ਕਿ ਦਰਬਾਰ ਸਾਹਿਬ ਕੋਈ ਟੂਰਿਸਟ ਪਲੇਸ ਨਹੀਂ ਹੈ। ਤੁਸੀਂ ਯੋਗਾ ਕਰੋ ਜੀ ਸਦਕੇ ਕਰੋ, ਯੋਗਾ ਦਾ ਕੋਈ ਵਿਰੋਧ ਨਹੀਂ ਹੈ। ਔਰ ਅੱਜ ਇੱਕ ਐਂਟੀ ਸਿੱਖ ਔਰ ਐਂਟੀ ਇਸ ਪੋਸਟ ਨੂੰ ਜਸਟੀਫਾਈ ਕਰਦੀ ਹੋਈਆਂ ਹਜ਼ਾਰਾਂ ਦੀ ਗਿਣਤੀ 'ਚ ਸੋਸ਼ਲ ਮੀਡੀਆ ਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਇਹਦਾ ਮਤਲਬ ਕਿ SGPC ਨੂੰ ਵੀ ਨੈਗੇਟਿਵ ਕਰਨ ਦੇ ਲਈ ਇਹ ਸਾਜ਼ਿਸ਼ ਇਹ ਇੱਕ ਹਿੱਸਾ ਹੋ ਸਕਦਾ ਹੈ। ਇਹ ਬਹੁਤ ਡੂੰਘੀ ਗੱਲ ਹੈ। ਫੇਮ ਤਾਂ ਛੋਟਾ ਸ਼ਬਦ ਹੈ, ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੇ 'ਚ ਵੱਡੀ ਸਾਜ਼ਿਸ਼ ਹੈ।
ਹੂੰ।
ਇਹ ਤਾਂ ਵੈਲ ਅਵੇਅਰ, ਤੁਸੀਂ ਇਹਦੀ ਇੰਸਟਾਗ੍ਰਾਮ ਜਾ ਕੇ ਦੇਖੋ, ਜਿਹੜੀ ਇਹ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਸੀ, ਪਰ ਜਿਹੜੀ ਔਰਤ ਰੋਜ਼ ਮੰਦਿਰ ਦੇ ਵਿੱਚ ਜਾ ਕੇ ਯੋਗਾ ਕਰਕੇ ਭਗਵਾਨ ਸ਼ਿਵ ਹੋਣਾ ਨੂੰ ਸੰਬੋਧਨ ਕਰਕੇ ਇਹ ਰੋਜ਼ ਕਰਦੀ ਹੈ, ਤਾਂ ਇਹਨੂੰ ਇਹ ਤਾਂ ਪਤਾ ਕਿ ਧਾਰਮਿਕ ਮਰਿਆਦਾ ਹੈ।
ਜੀ।
ਦਰਬਾਰ ਸਾਹਿਬ ਜਾ ਕੇ ਉਹ ਕਹਿ ਰਹੀ ਹੈ ਮੈਨੂੰ ਰੂਲਸ ਨਹੀਂ ਪਤਾ ਸੀਗੇ।
ਹੂੰ।
ਕੀ ਇਹ ਕੋਈ ਮਿਊਜ਼ੀਅਮ ਹੈ? ਕੀ ਇਹ ਕੋਈ ਘੁੰਮਣ ਫਿਰਨ ਦੀ ਥਾਂ ਹੈ?
ਅੱਜ ਦਰਬਾਰ ਸਾਹਿਬ ਸਵੇਰੇ ਇੱਕ ਕੁੜੀ ਦੇ ਵੱਲੋਂ ਜਾ ਕੇ ਪਹਿਲਾਂ ਮੱਥਾ ਟੇਕਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਕੁੜੀ ਦੇ ਵੱਲੋਂ ਯੋਗਾ ਕਰਦੇ ਹੋਏ ਫੋਟੋਆਂ ਖਿਚਵਾਈਆਂ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਉਸ ਫੋਟੋਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤਾ ਜਾਂਦਾ ਹੈ ਤੇ ਇਸ ਦੇ ਉੱਤੇ ਵਿਵਾਦ ਖੜਾ ਹੁੰਦਾ। ਹਾਲਾਂਕਿ SGPC ਦੇ ਵੱਲੋਂ 3 ਮੁਲਾਜ਼ਮਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਅਤੇ ਕੁੜੀ ਦੇ ਖਿਲਾਫ ਵੀ ਸ਼ਿਕਾਇਤ ਦਰਜ ਕਰਵਾਈ ਹੈ। ਇਸ ਦੇ ਉੱਤੇ ਗੱਲਬਾਤ ਕਰਾਂਗੇ, ਮੇਰੇ ਨਾਲ ਸੀਨੀਅਰ ਪੱਤਰਕਾਰ simranjotsinghmakkar ਜੁੜੇ ਨੇ। ਮੱਕੜ ਸਾਹਿਬ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਜੋ ਇਹ ਲੜਕੀ ਦੇ ਵੱਲੋਂ ਦਰਬਾਰ ਸਾਹਿਬ ਜਾ ਕੇ ਅੱਜ ਯੋਗਾ ਕੀਤਾ ਗਿਆ, ਉਸ ਤੋਂ ਬਾਅਦ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਗਈਆਂ?
ਦੇਖੋ ਰਾਜਦੀਪ, ਇੱਕ ਗੱਲ ਸਭ ਤੋਂ ਪਹਿਲਾਂ ਸਮਝਣੀ ਪਊਗੀ, ਦਰਬਾਰ ਸਾਹਿਬ ਕੋਈ ਟੂਰਿਸਟ ਪਲੇਸ ਨਹੀਂ ਹੈ।
ਜੀ।
ਅਸੀਂ ਇਹ ਜ਼ਰੂਰ ਕਹਿੰਦੇ ਹਾਂ ਕਿ ਗੁਰੂ ਸਾਹਿਬ ਦਾ ਉਪਦੇਸ਼ ਹੈ ਕਿ ਚੌ ਵਰਨਾਂ ਦਾ ਸਾਂਝਾ ਉਪਦੇਸ਼ ਗੁਰੂ ਸਾਹਿਬ ਨੇ ਦਿੱਤਾ ਹੈ। ਅਸੀਂ ਇਹ ਕਹਿੰਦੇ ਹਾਂ ਕਿ ਉੱਥੇ ਚਾਰ ਦਰਵਾਜ਼ੇ ਤਾਂ ਹੈ ਕਿ ਕਿਸੇ ਵੀ ਧਰਮ ਦਾ, ਜਾਤ ਪਾਤ ਦਾ ਬੰਦਾ ਇਸ ਗੱਲ ਤੋਂ ਰਹਿਤ ਹੋ ਕੇ ਉੱਥੇ ਨਤਮਸਤਕ ਹੋਣਾ ਹੁੰਦਾ ਹੈ।
ਜੀ।
ਇਹ ਗੱਲ 'ਚ ਕੋਈ ਦੋ ਰਾਏ ਨਹੀਂ ਹੈ।
ਜੀ।
ਪਰ ਜਿਹੜਾ ਵੀ ਗੈਰ ਸਿੱਖ ਉੱਥੇ ਜਾ ਰਿਹਾ ਹੈ, ਜਿਹੜਾ ਵੀ ਚਾਹੇ ਕੋਈ ਸਿੱਖ ਵੀ ਇਹੋ ਜਿਹੀ ਗਲਤੀ ਕਰਦਾ, ਤਾਂ ਉਹ ਸਭ ਤੋਂ ਪਹਿਲੀ ਗੱਲ ਇਹ ਸਮਝਣ ਦੀ ਕੋਸ਼ਿਸ਼ ਕਰੇ ਕਿ ਦਰਬਾਰ ਸਾਹਿਬ ਸਿੱਖਾਂ ਦਾ ਕੇਂਦਰ ਹੈ, ਆਸਥਾ ਦਾ ਕੇਂਦਰ ਹੈ।
ਔਰ ਉੱਥੇ ਅਕਾਲ ਤਖਤ ਸਾਹਿਬ ਹੈ, ਇਹ ਮੀਰੀ ਤੇ ਪੀਰੀ ਦਾ ਸਿਧਾਂਤ ਦਾ ਕੇਂਦਰ ਹੈ, ਇਹ ਸਿੱਖ ਧਰਮ ਦਾ ਐਪੀਸੈਂਟਰ ਹੈ। ਇਹ ਸਭ ਤੋਂ ਪਹਿਲੀ ਗੱਲ ਇਹ ਦਿਮਾਗ 'ਚੋਂ ਰੱਖਣੀ ਚਾਹੀਦੀ ਜਿਹੜਾ ਵੀ ਉੱਥੇ ਜਾ ਰਿਹਾ ਹੈ। ਤਾਂ ਪਹਿਲਾ ਪੁਆਇੰਟ ਇਹ ਹੈ ਕਿ ਦਰਬਾਰ ਸਾਹਿਬ ਕੋਈ ਟੂਰਿਸਟ ਪਲੇਸ ਨਹੀਂ ਹੈ। ਤੁਸੀਂ ਯੋਗਾ ਕਰੋ, ਜੀ ਸਦਕੇ ਕਰੋ, ਯੋਗਾ ਦਾ ਕੋਈ ਵਿਰੋਧ ਨਹੀਂ ਹੈ।
ਜੀ
ਯੋਗਾ ਨੂੰ ਸਿੱਖ ਧਰਮ ਦੇ ਵਰਸਸ, ਹੁਣ ਜਿਹੜੀ ਗੱਲ ਮੈਂ ਕਰ ਰਿਹਾ ਪੁਆਇੰਟ ਟੂ ਪੁਆਇੰਟ ਕਰੂੰਗਾ।
ਜੀ।
ਜਿਵੇਂ ਹੀ ਉਹ ਕੁੜੀ ਇਹ ਵੀਡੀਓ ਫੋਟੋਜ਼ ਪਾਉਂਦੀ ਹੈ, ਫੋਟੋਜ਼ ਵਾਇਰਲ ਹੁੰਦੀਆਂ ਅੱਜ, ਔਰ ਅੱਜ ਇੱਕ ਐਂਟੀ ਸਿੱਖ ਔਰ ਐਂਟੀ ਇਸ ਪੋਸਟ ਨੂੰ ਜਸਟੀਫਾਈ ਕਰਦੀ ਹੋਈਆਂ ਹਜ਼ਾਰਾਂ ਦੀ ਗਿਣਤੀ 'ਚ ਸੋਸ਼ਲ ਮੀਡੀਆ ਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ।
ਜੀ।
ਜਦੋਂ ਤੱਕ ਇਹ ਨਹੀਂ ਹੋ ਰਿਹਾ ਸੀ ਤਾਂ ਸਾਨੂੰ ਵੀ ਲੱਗਿਆ ਕਿ ਆਮ ਘਟਨਾ ਹੈ, ਸ਼ਾਇਦ ਕੁੜੀ ਨੂੰ ਇਸ ਗੱਲ ਦੀ ਸਮਝ ਨਹੀਂ ਹੋਣੀ, ਉਹ ਗਲਤੀ ਕਰ ਗਈ ਔਰ ਉਹ ਮਾਫੀ ਮੰਗ ਲੂਗੀ, ਮਾਫੀ ਉਹਨੇ ਮੰਗੀ।
ਜੀ।
ਪਰ ਹੁਣ ਤੁਸੀਂ ਜਦੋਂ ਘਟਨਾਵਾਂ ਨੂੰ ਐਨਾਲਿਸਿਸ ਕਰਦੇ ਹੋ, ਮੈਂ ਤੁਹਾਡਾ ਸ਼ੋਅ ਜਿਵੇਂ ਰਾਜੂ ਵਿਲੀਅਮ ਜੀ ਤੇ ਤੁਸੀਂ ਪੋਲੀਟੀਕਲ ਐਨਾਲਿਸਿਸ ਕਰ ਰਹੇ ਹੋ, ਮੈਂ ਤੁਹਾਨੂੰ ਇਸ ਗੱਲ ਦੀ ਪੰਥਕ ਤੌਰ ਤੇ ਐਨਾਲਿਸਿਸ ਕਰਕੇ, ਔਰ ਦੂਜੀ ਗੱਲ ਹੈ ਕਿ ਕਿਸ ਤਰੀਕੇ ਨਾਲ ਇੱਕ ਵੱਡੀ ਸਾਜ਼ਿਸ਼ ਹੈ ਜਿਹੜੀ ਉਹ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਘੜੀ ਜਾ ਰਹੀ ਹੈ, ਉਹਦੀ ਇਸ ਘਟਨਾ ਤੋਂ ਸਿੱਧੀ ਸਿੱਧੀ ਜਿਹੜੀ ਬੋ ਆ ਰਹੀ ਹੈ।
ਜੀ
ਕਿਵੇਂ ਹੈ ਉਹ ਰਾਜਦੀਪ? ਉਹ ਕੁੜੀ ਜਦੋਂ ਇਹ ਕਰ ਦਿੰਦੀ ਹੈ ਤਾਂ ਉਸ ਤੋਂ ਬਾਅਦ ਇਸੇ ਪੋਸਟ ਦੇ ਨਾਲ ਨਾਲ ਉਹ ਇੱਕ ਪੋਲੀਟੀਕਲ MLA ਜਿਹੜੇ ਮੈਡਮ ਨੇ ਉਹਨਾਂ ਦੇ ਨਾਲ ਵੀ ਉਹ ਫੋਟੋ ਪਾਉਂਦੀ ਹੈ।
ਜੀ ਜੀ।
ਕੀ ਇਹ ਸਿਰਫ ਇਤਫਾਕ ਦੀ ਗੱਲ ਸੀ? ਕੀ ਪਹਿਲੀ ਗੱਲ ਇਹ ਪਤਾ ਸੀ ਜਦੋਂ ਵੀ ਇਹੋ ਜਿਹੀ ਘਟਨਾ ਵਾਪਰੂਗੀ ਤਾਂ ਪਤਾ ਹੈ ਕਿ ਸਿੱਖਾਂ ਦਾ ਜਿਹੜਾ ਰੋਹ ਹੈ ਇਹਦੇ ਚ ਸਾਹਮਣੇ ਆਊਗਾ, ਔਰ ਉਹ ਆਇਆ।
ਜੀ
ਦੂਜੀ ਗੱਲ ਸੀ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ SGPC ਦੇ ਉੱਤੇ ਨਜ਼ਰ ਬਣੀ ਹੋਈ ਹੈ ਕਿ SGPC ਹਥਿਆਉਣ ਵਾਸਤੇ ਬਹੁਤ ਸਾਰੀਆਂ ਤਾਕਤਾਂ ਲੱਗੀਆਂ ਹੋਈਆਂ।
ਜੀ।
ਤਾਂ ਜਦੋਂ ਪਹਿਲੀ ਨਜ਼ਰੇ ਤੁਸੀਂ ਇਹ ਪੋਸਟ ਦੇਖਦੇ ਹੋ ਤਾਂ ਤੁਹਾਡੇ ਜ਼ਿਹਨ ਚ ਆਉਂਦਾ ਵੀ SGPC ਕਿੱਥੇ ਸੀ, ਮੁਲਾਜ਼ਮ ਕਿੱਥੇ ਸੀ।
ਬਿਲਕੁਲ।
ਤਾਂ ਇਹਦਾ ਮਤਲਬ ਕਿ SGPC ਨੂੰ ਵੀ ਨੈਗੇਟਿਵ ਕਰਨ ਦੇ ਲਈ ਇਹ ਸਾਜ਼ਿਸ਼ ਇਹ ਇੱਕ ਹਿੱਸਾ ਹੋ ਸਕਦਾ ਹੈ। ਇਹ ਬਹੁਤ ਡੂੰਘੀ ਗੱਲ ਹੈ, ਇਹਦੇ ਚ ਇੱਕ ਇੱਕ ਗੱਲ ਨਾਲ ਬਹੁਤ ਸਾਰੇ ਫੈਕਟਰ ਕਵਰ ਹੋ ਗਏ।
ਮਤਲਬ ਮੱਕੜ ਸਾਹਿਬ, ਇਹ ਸਮਝਿਆ ਜਾਵੇ ਵੀ ਇਹਨੂੰ ਇਸ ਤਰੀਕੇ ਦੇ ਨਾਲ ਇਕੱਲਾ ਨਾ ਦੇਖਿਆ ਜਾਵੇ ਕਿ ਕੁੜੀ ਨੇ ਜਾਣਬੁੱਝ ਕੇ ਕੀਤਾ ਜਾਂ ਜਾਣੇ ਅਣਜਾਣੇ ਚ ਹੋ ਗਿਆ ਜਾਂ ਉਹਨੇ ਫੇਮ ਲੈਣ ਦੇ ਲਈ ਕੀਤਾ, ਇਹ ਡੂੰਘਾਈ ਦੇ ਉੱਤੇ ਇਹਦੀ ਹੋਣਾ ਜੀ।
ਦੇਖੋ, ਮੈਂ ਤਾਂ ਕਹਿ ਰਿਹਾ ਰਾਜਦੀਪ ਜੀ, ਇਹ ਤਾਂ ਫੇਮ ਤਾਂ ਛੋਟਾ ਸ਼ਬਦ ਹੈ, ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੇ 'ਚ ਵੱਡੀ ਸਾਜ਼ਿਸ਼ ਹੈ।
ਹੂੰ।
ਸਾਜ਼ਿਸ਼ ਮੈਂ ਤੁਹਾਨੂੰ ਇੱਕ ਇੱਕ ਕਰਕੇ ਉਹੀ ਪੁਆਇੰਟਸ ਦੱਸ ਰਿਹਾ ਕਿ ਕਿਵੇਂ ਕਹੀਏ ਕਿ ਸਾਜ਼ਿਸ਼ ਨਹੀਂ ਹੈ।
ਜੀ।
ਕਿ ਪਹਿਲੀ ਗੱਲ ਕਿ ਯੋਗਾ ਡੇ ਦੇ ਉੱਤੇ ਉਹਦਾ ਇੱਥੇ ਆਉਣਾ, ਕੀ ਉਹ ਕੋਈ ਮੂਰਖ ਅਨਪੜ੍ਹ ਜਾਂ ਕੋਈ ਰੈਂਡਮਲੀ, ਜਿਵੇਂ ਅਸੀਂ ਦੇਖਦੇ ਹਾਂ ਕਈ ਵਾਰੀ ਸਾਊਥ ਤੋਂ ਬਹੁਤ ਸਾਰੇ ਵੀਰ ਭੈਣਾਂ ਆ ਜਾਂਦੇ ਆ ਜਿਨ੍ਹਾਂ ਨੇ ਕਦੇ ਪੰਜਾਬ ਨਹੀਂ ਆਏ ਜਾਂ ਸਿੱਖੀ ਬਾਰੇ ਨੌਲੇਜ ਘੱਟ ਹੈ, ਉਹ ਕੋਈ ਨਾ ਕੋਈ ਗਲਤੀ, ਉਹ ਕਈ ਵਾਰੀ ਤੰਬਾਕੂ ਉਹਨਾਂ ਦੇ ਹੁੰਦਾ, ਬਾਹਰ ਸਿੰਘ ਖੜੇ ਹੁੰਦੇ, ਉਹ ਕਹਿ ਦਿੰਦੇ ਆ ਕਿ ਭਾਈ ਤੰਬਾਕੂ ਬਾਹਰ ਡਸਟਬਿਨ 'ਚ ਸਿੱਟ ਕੇ ਜਾਓ।
ਜੀ ਜੀ।
ਇਹ ਅਕਸਰ ਹੀ ਆਮ ਹੀ ਗੱਲ ਹੋ ਜਾਂਦੀ ਹੈ।
ਹੂੰ।
ਉਹ ਫਿਰ ਇਹ ਤਾਂ ਵੈਲ ਅਵੇਅਰ, ਤੁਸੀਂ ਇਹਦੀ ਇੰਸਟਾਗ੍ਰਾਮ ਜਾ ਕੇ ਦੇਖੋ, ਜਿਹੜੀ ਇਹ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਸੀ, ਪਰ ਜਿਹੜੀ ਔਰਤ ਰੋਜ਼ ਮੰਦਿਰ ਦੇ ਵਿੱਚ ਜਾ ਕੇ ਯੋਗਾ ਕਰਕੇ ਭਗਵਾਨ ਸ਼ਿਵ ਹੋਣਾ ਨੂੰ ਸੰਬੋਧਨ ਕਰਕੇ ਇਹ ਰੋਜ਼ ਕਰਦੀ ਹੈ, ਤਾਂ ਇਹਨੂੰ ਇਹ ਤਾਂ ਪਤਾ ਕਿ ਧਾਰਮਿਕ ਮਰਿਆਦਾ ਹੈ, ਮੰਦਿਰ ਦੀ ਆਪਣੀ ਮਰਿਆਦਾ ਹੈ, ਗੁਰਦੁਆਰੇ ਦੀ ਆਪਣੀ ਮਰਿਆਦਾ ਹੈ, ਚਰਚ ਦੀ ਆਪਣੀ ਮਰਿਆਦਾ ਹੈ।
ਜੀ ਜੀ
ਚਰਚ 'ਚ ਬੂਟ ਪਾ ਕੇ ਚਲੇ ਜਾਓ, ਸਿਰ ਨਾ ਢੱਕਿਆ ਹੋਵੇ ਕੋਈ ਗੱਲ ਨਹੀਂ ਹੈ।
ਜੀ
ਗੁਰਦੁਆਰੇ ਮੰਦਿਰ 'ਚ ਅਸੀਂ ਨਾ ਨੰਗੇ ਸਿਰ ਜਾਂਦੇ ਹਾਂ, ਗੁਰਦੁਆਰੇ ਅਸੀਂ ਨਾ ਨੰਗੇ ਸਿਰ ਜਾਂਦੇ ਹਾਂ, ਬੂਟ ਲਾਹ ਕੇ ਜਰਾਬਾਂ ਤੱਕ ਲਾਹ ਕੇ ਜਾਂਦੇ ਹਾਂ।
ਹੂੰ
ਇਹ ਬੇਸਿਕ ਮਰਿਆਦਾ ਤਾਂ ਹੈਗੀਆਂ ਸਾਡੀਆਂ।
ਜੀ
ਇਸ ਤੋਂ ਅੱਗੇ ਵੀ ਮਰਿਆਦਾ, ਹੁਣ ਧਾਰਮਿਕ ਸਥਾਨਾਂ ਦੀਆਂ ਵੀ ਆਪਣੀਆਂ ਮਰਿਆਦਾ ਨੇ। ਸਿੱਖਾਂ 'ਚ ਵੀ ਬਹੁਤ ਸਾਰੇ ਧਾਰਮਿਕ ਸਥਾਨ ਹੈ ਜਿਨ੍ਹਾਂ ਦੀ ਅਲੱਗ-ਅਲੱਗ ਮਰਿਆਦਾ ਹੈ।
ਬਿਲਕੁਲ।
ਹਿੰਦੂ ਧਰਮ ਦੇ ਵਿੱਚ ਬਹੁਤ ਸਾਰੇ ਧਾਰਮਿਕ ਸਥਾਨ ਨੇ, ਕਈ ਮੰਦਿਰਾਂ 'ਚ ਔਰਤਾਂ ਨੂੰ ਜਾਣ ਹੀ ਨਹੀਂ ਦਿੱਤਾ ਜਾਂਦਾ, ਉਹ ਅਲੱਗ-ਅਲੱਗ ਮਰਿਆਦਾ। ਪਰ ਗੱਲ ਹਿੰਦੂ ਸਿੱਖ ਤੱਕ ਕਿਵੇਂ ਪਹੁੰਚੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ।
ਜੀ।
ਜਿਵੇਂ ਹੀ ਇਹ ਪੋਸਟ ਪੈਂਦੀ ਹੈ, ਜਿਵੇਂ ਹੀ ਇਸ ਪੋਸਟ ਦੇ ਉੱਤੇ ਗੱਲ ਦਾ ਵਿਰੋਧ ਹੁੰਦਾ ਹੈ ਕਿ ਭਾਈ ਇਹ ਯੋਗਾ ਕਰਨ ਦਾ ਥਾਂ ਨਹੀਂ ਹੈ, ਸਾਨੂੰ ਯੋਗਾ ਤੋਂ ਪ੍ਰੋਬਲਮ ਨਹੀਂ ਹੈ, ਸਾਨੂੰ ਯੋਗਾ ਕਰਨ ਤੋਂ ਪ੍ਰੋਬਲਮ ਨਹੀਂ ਹੈ, ਪਰ ਜਿੱਥੇ ਤੁਸੀਂ ਜਾ ਕੇ ਯੋਗਾ ਆਸਣ ਕੋਈ ਵੀ ਕਰ ਰਹੇ ਹੋ, ਇਹ ਸਥਾਨ ਉਹ ਸਥਾਨ ਨਹੀਂ ਹੈ ਯੋਗਾ ਕਰਨ ਦਾ।
ਹੂੰ ਜੀ ਹੂੰ ਜੀ।
ਹੁਣ ਪੈਰਲਲ ਪੋਸਟਾਂ ਕੀ ਪੈਂਦੀਆਂ? ਪੈਰਲਲ ਪੋਸਟਾਂ ਪੈਣ ਲੱਗੀਆਂ ਕਿ ਨਮਾਜ਼ ਜਦੋਂ ਪੜ੍ਹਾਈ ਜਾਂਦੀ ਉਦੋਂ ਤਾਂ ਤੁਹਾਨੂੰ ਇਤਰਾਜ਼ ਨਹੀਂ ਹੁੰਦਾ। ਇਹਦਾ ਮਤਲਬ ਕਿ ਵੈਲ ਪਲੈਨਡ ਚੀਜ਼ ਸੀਗੀ।
ਜੀ।
ਇਦੋਂ ਬਾਅਦ ਜਿਹੜੇ IT cell ਸੀ ਪਿੱਛੇ, ਉਹਨਾਂ ਨੂੰ ਪਤਾ ਸੀ ਅਸੀਂ ਕੀ ਕਰਨਾ, ਵੀ ਇਹ ਜਿਵੇਂ ਹੀ ਕਰੂਗੀ ਉਦੋਂ ਬਾਅਦ ਪੋਸਟ ਪਊਗੀ, ਉਦੋਂ ਬਾਅਦ ਰਿਐਕਸ਼ਨ ਆਊਗਾ, ਤੇ ਉਹ ਤਿਆਰ ਬੈਠੇ ਸੀ ਵੀ ਰਿਐਕਸ਼ਨ ਦੇ ਜਵਾਬ ਕੀ ਦੇਣੇ ਆ।
ਹੂੰ ਜੀ।
ਦੂਜੀ ਗੱਲ ਇਹ ਆ ਗਈ, ਤੁਸੀਂ ਮਾਫੀ ਦਾ ਜ਼ਿਕਰ ਕੀਤਾ ਰਾਜਦੀਪ ਆਪਣੀ ਓਪਨਿੰਗ ਦੇ ਵਿੱਚ ਕਿ ਇਸ ਕੁੜੀ ਨੇ ਮਾਫੀ ਮੰਗੀ।
ਹੂੰ
ਜੇ ਤੁਸੀਂ ਮਾਫੀ ਨੂੰ ਧਿਆਨ ਨਾਲ ਦੇਖੋ ਨਾ, ਤਾਂ ਮਾਫੀ ਵੀ ਬੜੀ ਪਲੈਨਿੰਗ ਦੇ ਨਾਲ ਕੀਤੀ ਹੈ। ਉਹਨੇ ਕਿਹਾ ਕਿ ਮੈਨੂੰ ਮਾਫ ਕਰ ਦਿਓ ਜੀ, ਮੈਂ ਕਿਸੇ ਦੇ ਸੈਂਟੀਮੈਂਟ ਹਰਟ ਨਹੀਂ ਕਰਨੇ ਸੀ, ਮੈਨੂੰ ਰੂਲਸ ਪਤਾ ਨਹੀਂ ਸੀ।
ਜੀ ਹੂੰ
ਇਹ ਇੱਕ ਗੱਲ। ਦੂਜੀ ਗੱਲ ਫਿਰ ਉਹ ਕਹਿੰਦੀ ਹੈ ਜੀ ਕੋਈ ਵੀ ਧਰਮ ਨਫ਼ਰਤ ਨਹੀਂ ਸਿਖਾਉਂਦਾ।
ਜੀ।
ਇਹ ਸ਼ਬਦ ਜਦੋਂ ਤੁਸੀਂ ਮਾਫੀ ਮੰਗਦੇ ਹੋ, ਮੰਨ ਲਓ ਤੁਹਾਡੀ ਤੇ ਮੇਰੀ ਲੜਾਈ ਹੋ ਜੇ ਤੇ ਮੈਂ ਤੁਹਾਡੇ ਸਿਰ ਪਾੜ ਦਿਆਂ ਤੇ ਬਾਅਦ 'ਚ ਰਾਜੀਨਾਮੇ 'ਚ ਆਪਾਂ ਬੈਠੇ ਹੋਈਏ, ਤੇ ਨਾਲੇ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਾ ਤੇ ਨਾਲੇ ਮੈਂ ਕਹਾਂ ਕਿ ਨਹੀਂ ਨਹੀਂ ਨਫ਼ਰਤ ਨਹੀਂ ਕੋਈ ਸਿਖਾਉਂਦਾ, ਮਾਫੀ ਤਾਂ ਹੈ ਪਰ ਮੈਂ ਇੰਟੈਂਸ਼ਨ ਤਾਂ ਮੇਰੀ ਗਲਤ ਨਹੀਂ ਸੀ, ਪਰ ਰਾਜਦੀਪ ਤੂੰ ਐ ਨਹੀਂ ਮੇਰੇ ਨਾਲ ਕਰ ਸਕਦਾ ਸੀ।
ਹੂੰ ਜੀ। ਹੂੰ
ਜਾਂ ਤਾਂ ਮੈਂ ਮਾਫੀ ਮੰਗੂੰਗਾ ਜਾਂ ਮੈਂ ਲਾਂਭਾ ਦੇਊਂਗਾ ਰਾਜਦੀਪ ਤੁਹਾਨੂੰ।
ਜੀ ਹੂੰ
ਹੁਣ ਇੱਥੇ ਕੀ ਹੋਇਆ, ਤੀਜੀ ਗੱਲ ਉਹਨੇ ਕਹੀ ਕਿ ਮੈਨੂੰ ਬਹੁਤ ਸਾਰੀਆਂ ਥ੍ਰੈਟਸ ਆ ਰਹੀਆਂ।
ਹੂੰ
ਦੇਖੋ, ਬੜੀ ਸੋਚੀ ਸਮਝੀ ਚਾਲ ਦੇ ਨਾਲ ਉਹ ਕੁੜੀ ਨੇ ਇਹ ਵੀ ਕਹਿਤਾ ਮੈਨੂੰ ਮਾਫ ਕਰ ਦਿਓ। ਉਹ ਇੱਕ ਵੱਡੇ ਵਰਗ ਨੂੰ ਇਹ ਵੀ ਕਹੇਗੀ ਦੇਖੋ ਜੀ ਮੈਨੂੰ ਤਾਂ ਜੀ ਸਿੱਖ ਥ੍ਰੈਟ ਦੇ ਰਹੇ ਆ।
ਜੀ।
ਜੇ ਥ੍ਰੈਟਸ ਆ ਰਹੀਆਂ ਤਾਂ ਕੋਈ ਵੀ ਥ੍ਰੈਟ ਦੇ ਰਿਹਾ ਹੋ ਸਕਦਾ ਨਾ, ਉਹਦੇ 'ਚ ਧਰਮ ਦਾ ਜ਼ਿਕਰ ਕਿਉਂ ਕੀਤਾ? ਉਹਦੇ 'ਚ ਇਹ ਗੱਲ ਕਿਉਂ ਕਹੀ?
ਇੱਕ ਕਮਿਊਨਿਟੀ ਨੂੰ ਟਾਰਗੇਟ ਕਿਉਂ ਕੀਤਾ? ਜੀ।
ਉਹਦੇ 'ਚ ਇਹ ਗੱਲ ਕਿਉਂ ਕਹੀ ਕਿ ਧਰਮ ਕੋਈ ਵੀ ਨਫ਼ਰਤ ਨਹੀਂ ਸਿਖਾਉਂਦਾ? ਕੀ ਕੋਈ ਧਰਮ ਥ੍ਰੈਟ ਦੇ ਰਿਹਾ?
ਹੂੰ
ਕੀ ਕਿਸੇ ਧਰਮ ਨੇ ਗਾਲ ਕੱਢੀ? ਕੀ ਕਿਸੇ ਧਰਮ ਨੇ ਉਹਨੂੰ ਥ੍ਰੈਟ ਦਿੱਤੀ?
ਹੂੰ
ਨਹੀਂ। ਬਹੁਤ ਸਾਰੇ ਇੰਡੀਵਿਜੂਅਲ ਹੋਣਗੇ ਜਦੋਂ ਤੁਸੀਂ ਵੀ ਸਿੱਖ ਹੋ ਰਾਜਦੀਪ, ਤੁਸੀਂ ਵੀ ਉਹ ਜਦੋਂ ਪੋਜ਼ ਦੇਖਿਆ ਹੋਣਾ, ਤੁਹਾਡੇ ਦਿਲ 'ਚ ਆਇਆ ਹੋਣਾ ਵੀ ਇਹ ਗਲਤ ਹੈ, ਔਰ ਤੁਹਾਡੇ ਜਿੰਨਾ ਜਿੰਨਾ ਕਿਸੇ ਦੇ ਅੰਦਰ ਰੋਹ ਹੋਣਾ, ਓਨਾ ਓਨਾ ਉਹਨੇ ਰਿਐਕਟ ਕੀਤਾ।
ਜੀ,
ਮੈਂ ਵੀ ਪੋਸਟ ਪਾਈ ਹੈ, ਮੈਂ ਵੀ ਲਿਖਿਆ ਕਿ ਇਸ ਭੈਣ ਨੂੰ ਸਮਝਾਇਆ ਜਾਵੇ।
ਹੂੰ ਜੀ, ਜੀ,
ਜੇ ਉਹ ਮਾਫੀ ਮੰਗਦੀ, ਮਾਫੀ ਦਾ ਇੱਕ ਹਾਵ ਭਾਵ ਹੁੰਦਾ, ਸਮਝ ਆਉਂਦਾ ਕਿ ਮਾਫੀ ਕਿਸ ਤਰੀਕੇ ਮੰਗੀ ਗਈ ਹੈ।
ਜੀ,
ਦੂਜੀ ਗੱਲ ਇਹ ਹੈ ਕਿ ਕੀ ਦਰਬਾਰ ਸਾਹਿਬ ਜਾ ਕੇ ਉਹ ਕਹਿ ਰਹੀ ਹੈ ਮੈਨੂੰ ਰੂਲਸ ਨਹੀਂ ਪਤਾ ਸੀਗੇ, ਕੀ ਇਹ ਕੋਈ ਮਿਊਜ਼ੀਅਮ ਹੈ?
ਹੂੰ
ਕੀ ਇਹ ਕੋਈ ਘੁੰਮਣ ਫਿਰਨ ਦੀ ਥਾਂ ਹੈ?
ਜੀ,
ਇਹ ਕੋਈ ਪੱਬ ਜਾਂ ਕਲੱਬ ਹੈ? ਇਹ ਇੱਕ ਆਸਥਾ ਦਾ ਕੇਂਦਰ ਹੈ, ਇਹ ਇੱਕ ਧਰਮ ਦਾ ਸਥਾਨ ਹੈ। ਔਰ ਤੁਸੀਂ ਉੱਥੇ ਜਾ ਕੇ ਤੁਹਾਨੂੰ ਚਾਰ ਚੁਫੇਰੇ ਨਜ਼ਰ ਆ ਰਿਹਾ ਹੁੰਦਾ, ਤੁਹਾਨੂੰ ਵਾਈਬ ਹੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਤੁਹਾਨੂੰ ਇਹ ਸਭ ਕੁਝ ਜਾਣਬੁੱਝ ਕੇ ਪਲਾਨ ਕੀਤਾ ਗਿਆ ਰਾਜਦੀਪ, ਜੋ ਮੈਨੂੰ ਲੱਗ ਰਿਹਾ, ਔਰ ਜਾਣਬੁੱਝ ਕੇ, ਕਿਉਂਕਿ ਪਿਛਲੇ ਦਿਨਾਂ 'ਚ ਵੀ
ਹੂੰ ਮੱਕੜ ਸਾਹਿਬ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਲੜਕੀ ਨੂੰ ਸੇਵਾਦਾਰ ਨੇ ਰੋਕਿਆ ਸੀ, ਉਹ ਵੀ ਕਾਫੀ ਵਿਵਾਦ ਬਣਿਆ ਸੀਗਾ, ਉੱਤੇ ਵੀ ਜਾਂਚ ਦੇ ਵਿੱਚ ਬਹੁਤ ਕੁਝ ਸਾਹਮਣੇ ਆਇਆ ਸੀਗਾ। ਕੈਪਰੀ ਪਾ ਕੇ ਉਹ ਲੜਕੀ ਜਾ ਰਹੀ ਸੀ।
ਰਾਜਦੀਪ, ਮੈਂ ਇਹ ਬਹੁਤ ਵਾਰ ਘਟਨਾਵਾਂ ਹੋ ਰਹੀਆਂ।
ਹੂੰ
ਇੱਕ ਘਟਨਾ ਮੇਰੇ ਯਾਦ ਹੈ ਕਿ ਦਰਬਾਰ ਸਾਹਿਬ ਦੇ ਬਾਹਰ ਖੜ ਕੇ ਵੈਸੇ ਉਸ ਜਿਹੜੇ ਉੱਥੇ ਸੀਗੇ ਸੇਵਾਦਾਰ, ਉਹਨਾਂ ਦੇ ਨਾਲ ਫਿਰ ਉਹਨਾਂ ਨੇ ਵੀਡੀਓ ਬਣਾਈ, ਫਿਰ ਮਾਫੀ ਮੰਗੀ, ਸ਼ਾਇਦ ਤੁਸੀਂ ਉਹਦਾ ਹੀ ਜ਼ਿਕਰ ਕਰ ਰਹੇ ਹੋ।
ਜੀ ਜੀ ਜੀ, ਮੈਂ ਉਸੇ ਦਾ ਜ਼ਿਕਰ ਕਰ ਰਿਹਾ ਜੀ।
ਇਹ ਫਿਰ ਤੁਹਾਡੇ ਇੱਥੋਂ ਤੱਕ ਯਾਦ ਹੋਣਾ ਹੈ ਕਿ ਬੇਅਦਬੀ ਤੱਕ ਅੰਦਰ ਹੋਈ ਹੈ, ਬਾਅਦ ਚ ਉਹਦਾ ਸੋਧਾ ਲਾਇਆ ਗਿਆ, ਉਹਦੇ ਤੇ ਵੀ ਇਹਨਾਂ ਨੂੰ ਤਕਲੀਫ ਹੋਈ।
ਜੀ, ਹੋਈ ਹੈ ਜੀ। ਹੂੰ
ਮੈਂ ਇਹ ਕਹਿ ਰਿਹਾ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ ਕਿ ਵਾਰ-ਵਾਰ ਸਿੱਖਾਂ ਦੇ ਵੱਡੇ ਕੇਂਦਰ ਤੇ ਇਸ ਤਰੀਕਾਂ ਦੀਆਂ ਘਟਨਾਵਾਂ ਵਾਪਰ ਰਹੀਆਂ, ਔਰ ਇਹ ਨੈਗਲੀਜੈਂਸ ਜ਼ਰੂਰ ਹੋਈ SGPC ਦੀ, ਪਰ ਮੈਂ ਸਮਝਦਾ ਕਿ SGPC ਮੁਲਾਜ਼ਮ ਸਸਪੈਂਡ ਕਰਤੇ ਵਧੀਆ ਗੱਲ ਹੈ, ਸ਼ਿਕਾਇਤ ਦਰਜ ਹੋਈ ਹੈ, ਪਰ ਇਹ ਇੱਕ ਵੱਡੀ ਚਾਲ ਇਹ ਵੀ ਹੋ ਸਕਦੀ ਹੈ ਕਿ SGPC ਨੂੰ ਬਦਨਾਮ ਕੀਤਾ ਜਾਵੇ।
ਜੀ, ਹੂੰ ਹੂੰ
ਇਹ ਇੱਕ ਚਾਲ ਇਹ ਵੀ ਹੋ ਸਕਦੀ ਹੈ ਕਿ ਸਿੱਖਾਂ ਦੇ ਮਨਾਂ ਦੇ ਅੰਦਰ SGPC ਦੇ ਖਿਲਾਫ ਗੁੱਸਾ, ਕਿਉਂਕਿ ਤੁਸੀਂ ਤੇ ਮੈਂ ਆਮ ਕਾਮਨਲੀ ਕੀ ਸੋਚਾਂਗੇ ਯਾਰ, ਜਦੋਂ ਅਸੀਂ ਜਾਂਦੇ ਹਾਂ ਸਾਨੂੰ ਤਾਂ ਫੋਨ ਤੇ ਫੋਟੋ ਵੀ ਨਹੀਂ ਖਿੱਚਣ ਦਿੰਦੇ ਤੇ ਸਾਡੀ ਬਾਂਹ ਫੜ ਲੈਂਦੇ, ਤੇ ਇਹ ਕੁੜੀ ਯੋਗਾ ਕਿਵੇਂ ਕਰ ਗਈ?
ਬਿਲਕੁਲ।
ਹੋ ਸਕਦਾ ਬੜੀ ਪਲੈਨਿੰਗ ਨਾਲ, ਕਿਉਂਕਿ ਤੁਸੀਂ ਦੇਖੋ ਨਾ ਰਾਜਦੀਪ ਕਿ ਪਰਕਰਮਾ ਬਹੁਤ ਵੱਡੀ ਹੈ, ਗਰਮੀ ਦਾ ਵੀ ਸਮਾਂ ਹੈ, ਤੇ ਕਈ ਵਾਰੀ ਹੋ ਸਕਦਾ ਇਹ ਜਿਹੜੀ ਟ੍ਰੇਨਡ ਯੋਗਾ ਆਰਟਿਸਟ ਹੈ ਇਹ ਕੁੜੀ, ਇਹਨੂੰ ਇਹ ਪੋਜ਼ ਬਣਾਉਣ ਤੇ ਸਕਿੰਟ ਹੀ ਲੱਗਿਆ ਹੋਣਾ ਹੈ, ਤੇ ਜਿਹਨੇ ਪਿੱਛੇ ਫੋਟੋ ਖਿੱਚੀ ਉਹਦੇ ਤੇ ਵੀ ਧਿਆਨ ਰੱਖੋ, ਕਿਉਂਕਿ ਇਹਦੇ ਨਾਲ ਕੋਈ ਹੋਰ ਸੀਗਾ ਨਾ ਜਿਹਨੇ ਫੋਟੋ ਖਿੱਚੀ।
ਹੂੰ ਜੀ ਜੀ, ਹੂੰ ਜੀ, ਹੂੰ ਜੀ,
ਕੱਲਾ ਇੱਥੋਂ ਤੱਕ ਸੀਮਤ ਨਹੀਂ ਹੈ ਗੱਲ ਇਹਦੀ, ਇਸ ਪੋਜੀਸ਼ਨ 'ਚ ਫੋਟੋ ਵੀ ਕਿਸੇ ਨੇ ਖਿੱਚੀ ਹੈ ਔਰ ਫੋਟੋ ਬੜੀ ਪਰਫੈਕਟਲੀ ਖਿੱਚੀਆਂ ਹੋਈਆਂ।
ਹੂੰ
ਤਾਂ ਪੂਰੀ ਪਲੈਨਿੰਗ ਜਿਹੜਾ ਇਹ ਨਜ਼ਰ ਆ ਰਿਹਾ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਪੂਰੀ ਪਲੈਨਿੰਗ ਲੱਗ ਰਹੀ ਹੈ, ਜਾਣਬੁੱਝ ਕੇ ਕੀਤਾ ਗਿਆ ਘਰ ਹੈ।
ਪੂਰੀ ਪਲੈਨਿੰਗ ਨਾਲ ਗਏ ਸੀ ਮੱਕੜ ਸਾਹਿਬ ਲੱਗਦਾ। ਜੀ, ਹੂੰ ਜੀ,
ਔਰ ਇਹ ਪਤਾ ਹੈ ਕਿ ਸਿੱਖ ਗੱਤਕੇ ਖੇਡਦੇ ਆ, ਸਿੱਖ ਯੋਗਾ ਨਹੀਂ ਕਰਦੇ, ਇਹ ਕਨਫਲਿਕਟ ਹੈ।
ਹੂੰ
ਹੁਣ ਜਾਣਬੁੱਝ ਕੇ ਸਿੱਖ ਵਰਸਸ ਯੋਗਾ, ਜਾਂ ਇਹ ਕੁੜੀ ਕਵੇ ਕੱਲ ਨੂੰ ਮੈਨੂੰ ਰੱਬ ਨਾ ਕਰੇ ਖੁਦਾ ਨਾ ਖਾਸਤਾ ਇਹਦਾ ਨੁਕਸਾਨ ਕੋਈ ਹੋਰ ਕਰ ਜੇ, ਸਮਝੋ ਗੱਲ ਨੂੰ, ਪਰਮਾਤਮਾ ਨਾ ਕਰੇ, ਅਸੀਂ ਨਹੀਂ ਚਾਹੁੰਦੇ ਸਾਡੀ ਇਸ ਭੈਣ ਨੇ ਮਾਫੀ ਮੰਗ ਲਈ, ਮੈਂ ਵੀ ਲਿਖਿਆ ਕਿ ਚਲੋ ਪਿਆਰ ਨਾਲ ਸਮਝਾਓ, ਬਾਕੀਆਂ ਨੂੰ ਵੀ ਇਹ ਮੈਸੇਜ ਦਿਓ, ਪਰ ਖੁਦਾ ਨਾ ਖਾਸਤਾ ਕਿ ਜਿਹੜਾ ਨੇ ਪਲਾਨ ਕੀਤਾ ਉਹੀ ਇਹਦਾ ਨੁਕਸਾਨ ਕਰ ਦੇਣ ਤੇ ਫਿਰ ਗੱਲ ਕਿੱਥੇ ਜਾਊਗੀ।
ਹੂੰ ਜੀ। ਜੀ। ਜੀ।
ਔਰ ਉਹ ਬਿਆਨ ਵੀ ਦੇ ਰਹੀ ਹੈ ਕਿ ਧਰਮ ਨਫ਼ਰਤ ਨਹੀਂ ਸਿਖਾਉਂਦਾ, ਸਿੱਖ ਧਰਮ ਨਫ਼ਰਤ ਨਾ ਕਰਦਾ ਨਾ ਸਿਖਾਉਂਦਾ।
ਹੂੰ। ਜੀ।
ਇੱਥੇ ਚੜ੍ਹ ਕੇ ਆਏ ਨੂੰ ਤੇਗ ਹੈ, ਨਿਵ ਕੇ ਆਏ ਨੂੰ ਦੇਗ ਹੈ, ਉਸੇ ਥਾਂ ਤੇ ਦੇਗ ਖਾ ਕੇ ਆਈ ਹੋਣੀ ਹੈ।
ਹੂੰ।
ਇਸ ਭੈਣ ਨੇ ਮਾਫੀ ਮੰਗ ਲਈ, ਵਧੀਆ ਗੱਲ ਹੈ, ਪਰ ਮੈਂ ਸਮਝਦਾ ਕਿ ਇਹ ਤਾਂ ਇੱਕ ਇਸ ਪੂਰੀ ਘਟਨਾ ਦੀ ਪਾਤਰ ਹੈ ਛੋਟੀ ਜੀ।
ਹੂੰ।
ਮੈਂ ਜਿੰਨੇ ਸੁਣਨ ਵਾਲੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹਨੂੰ ਤੰਗ ਪਰੇਸ਼ਾਨ ਜੇ ਕੋਈ ਕਰ ਰਿਹਾ ਨਾ ਕਰੇ, ਕੋਈ ਮੈਸੇਜ ਨਾ ਕਰੇ, ਕਾਲ ਨਾ ਕਰੇ। ਉਹ ਕੁੜੀ ਮਾਫੀ ਮੰਗ ਗਈ ਹੈ ਗੱਲ, ਪਰ ਇਹਦੇ ਪਿੱਛੇ ਦੀ ਵੱਡੀ ਸਾਜ਼ਿਸ਼ ਨੂੰ ਸਮਝਣਾ ਚਾਹੀਦਾ।
ਬਿਲਕੁਲ ਮੱਖਣ ਸਾਹਿਬ, SGPC ਦੀਆਂ ਚੋਣਾਂ ਵੀ ਜਿਹੜਾ ਜ਼ਿਕਰ ਹੋ ਰਿਹਾ ਵੀ ਚੋਣਾਂ ਕਰਵਾਈਆਂ ਜਾਣਗੀਆਂ ਕਿਉਂਕਿ ਵੋਟਾਂ ਬਣਦੀਆਂ ਨੇ। ਤੁਸੀਂ ਬਿਲਕੁਲ ਸਹੀ ਕਿਹਾ ਕਿ ਇਹ SGPC ਨੂੰ ਇੱਕ ਬਦਨਾਮ ਕਰਨ ਦੀ, ਭੰਡਣ ਦੀ ਉਹ ਵੀ ਹੋ ਸਕਦੀ ਹੈ, ਇੱਕ ਸਾਜ਼ਿਸ਼ ਹੋ ਸਕਦੀ ਹੈ। ਬਿਲਕੁਲ, ਤੁਹਾਨੂੰ ਲੱਗਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ?
ਕੱਲੀ SGPC ਨੂੰ ਮੈਂ ਤਾਂ ਕਹਿੰਦਾ ਜੀ ਜਾਂਚ ਛੱਡੋ, ਸਾਨੂੰ ਬਤੌਰ ਕਮਿਊਨਿਟੀ ਇਸ ਗੱਲ ਲਈ ਅਵੇਅਰ ਹੋਣਾ ਚਾਹੀਦਾ ਕਿ ਹੋ ਕੀ ਰਿਹਾ, ਜਾਂਚ ਕੀ ਹੋਊਗੀ ਇਹਦੀ, ਕੌਣ ਜਾਂਚ ਕਰੂਗਾ?
ਹੂੰ।
ਇਹ ਕਦੇ ਬਾਹਰ ਆ ਸਕਦੀਆਂ? ਅਸੀਂ ਕਿਸਾਨ ਅੰਦੋਲਨ ਵੇਲੇ ਹਜ਼ਾਰਾਂ ਐਸੇ ਲੋਕ ਫੜੇ ਐ ਜਿਹੜੇ ਕੁਛ ਨਾ ਕੁਛ ਰੋਜ਼ ਕਰਨ ਆਉਂਦੇ ਸੀ, ਉਹ ਪਿੱਛੋਂ ਪਤਾ ਥੋੜੀ ਲੱਗਦਾ ਕਿਹਨਾਂ ਨੇ ਭੇਜੇ ਕਿਹਨਾਂ ਨੇ ਨਹੀਂ।
ਜੀ।
ਜੇ ਇਹੀ ਪਤਾ ਲੱਗਣ ਲੱਗੀਆਂ ਤੇ ਫਿਰ ਜਿਹੜੇ ਕਰਵਾਉਣ ਵਾਲੇ ਅੱਜ ਤੱਕ ਬੇਅਦਬੀਆਂ ਦਾ ਨਹੀਂ ਸਮਝ ਆਇਆ ਵੀ ਕੌਣ ਕਰਾ ਰਿਹਾ ਤੇ ਕੌਣ ਕਰਦਾ ਰਿਹਾ ਤੇ ਬੰਦੇ ਕੀ ਕਰਦੇ ਆ।
ਹੂੰ।
ਪਰ ਮੈਂ ਇਹ ਸਮਝਦਾ ਕਿ ਜਿਹੜੇ ਪੜ੍ਹੇ ਲਿਖੇ ਲੋਕ ਨੇ ਇਸ ਟਰੈਪ 'ਚ ਕਿਸੇ ਦੇ ਨਾ ਆਓ।
ਜੀ।
ਕਿਸੇ ਵੀ ਧਾਰਮਿਕ ਸਥਾਨ ਦੀ ਕਿਤੇ ਵੀ ਜਾਣਾ ਤੁਸੀਂ, ਅੱਜ ਜੇ ਅਸੀਂ ਕਿਸੇ ਮੰਦਿਰ ਮੱਥਾ ਟੇਕਣ ਜਾਣਾ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਉੱਥੋਂ ਦੀ ਮਰਿਆਦਾ ਕੀ ਹੈ।
ਹੂੰ।
ਜੇ ਨਹੀਂ ਪਤਾ ਤਾਂ ਪੁੱਛ ਲੈਣੀ ਚਾਹੀਦੀ ਹੈ। ਉੱਥੇ ਜਾ ਕੇ ਕੋਈ ਵੀ ਇਹੋ ਜਿਹੀ ਐਕਟੀਵਿਟੀ ਨਹੀਂ ਕਰਨੀ ਚਾਹੀਦੀ ਜਿਸ ਐਕਟੀਵਿਟੀ ਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਕੱਲ੍ਹ ਨੂੰ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ। ਔਰ ਦੂਜੀ ਗੱਲ ਮੈਂ ਫਿਰ ਆਖਰ ਦੇ ਵਿੱਚ ਇੱਕ ਗੱਲ ਕਹਿਣੀ ਚਾਹੁੰਦਾ, ਹਰਿਮੰਦਰ ਸਾਹਿਬ ਸਿੱਖਾਂ ਦਾ ਧਾਰਮਿਕ ਕੇਂਦਰ ਹੈ, ਆਸਥਾ ਔਰ ਉਹ ਭਗਤੀ ਦਾ ਦਰ ਹੈ ਸਾਡਾ।
ਜੀ। ਜੀ।
ਸ਼ਕਤੀ ਤੇ ਭਗਤੀ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਇਹ ਸਿੱਖਾਂ ਦਾ ਐਪੀ ਸੈਂਟਰ ਹੈ।
ਜੀ।
ਇਸ ਕਰਕੇ ਇਹ ਟੂਰਿਸਟ ਪਲੇਸ ਨਹੀਂ ਹੈ। ਜੀ ਸਦਕੇ ਪੂਰੀ ਦੁਨੀਆ 'ਚ ਕੋਈ ਵੀ ਉੱਥੇ ਆ ਸਕਦਾ ਹੈ, ਦਰਵਾਜ਼ੇ ਖੁੱਲ੍ਹੇ ਨੇ, ਮੱਥਾ ਟੇਕ ਸਕਦਾ ਹੈ, ਨਿਵ ਕੇ ਲੰਗਰ ਛਕ ਸਕਦਾ ਹੈ, ਜੋ ਮਰਜ਼ੀ ਥਾਟ ਦੇ ਨਾਲ ਉਹ ਆਵੇ, ਉਹ ਪਰਮਾਤਮਾ ਉਹਦੇ ਤੇ ਕਿਰਪਾ ਤੇ ਮਿਹਰ ਕਰਦਾ। ਪਰ ਇਹ ਟੂਰਿਸਟ ਪਲੇਸ ਨਹੀਂ ਹੈ। ਇਸ ਥਾਂ ਤੇ ਇਹ ਸੋਚ ਕੇ ਨਾ ਜਾਵੇ ਕੋਈ ਵੀ ਅਸੀਂ ਇੰਜੋਏ ਕਰਨ ਜਾਂ ਮੌਜ ਕਰਨ ਜਾਣਾ।
ਜੀ।
ਇਸ ਗੱਲ ਦਾ ਧਿਆਨ ਜਿਹੜਾ ਉਹ ਰੱਖਣਾ ਚਾਹੀਦਾ ਔਰ ਇਸ ਭੈਣ ਨੂੰ ਵੀ ਰੱਖਣਾ ਚਾਹੀਦਾ ਸੀ।
ਜੀ।
ਜੇ ਹੁਣ ਉਹਨੇ, ਹਾਲਾਂਕਿ ਮੈਂ ਇਸ ਮਾਫੀ ਤੇ ਤਾਂ ਮੈਨੂੰ ਇਹ ਸ਼ਰੇਆਮ ਇਹ ਬੋ ਆ ਰਹੀ ਸੀ ਕਿ ਜਿਹੜੀ ਸਾਜ਼ਿਸ਼ ਦੇ ਤਹਿਤ ਕੰਮ ਕੀਤਾ ਗਿਆ, ਉਦੋਂ ਬਾਅਦ ਉਹਦੇ 'ਚ ਹੋਰ ਤੇਲ ਪਾਇਆ ਗਿਆ ਵੀ ਧਰਮ ਨਫ਼ਰਤ ਨਹੀਂ ਸਿਖਾਉਂਦਾ ਔਰ ਮੈਨੂੰ ਧਮਕੀਆਂ ਆ ਰਹੀਆਂ।
ਬਿਲਕੁਲ।
ਮਾਫੀ ਮੰਗਣ ਵਾਲਾ ਬੰਦਾ ਇਹ ਗੱਲਾਂ ਨਹੀਂ ਕਰਦਾ ਹੁੰਦਾ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਸ ਮਸਲੇ ਨੂੰ ਹੁਣ ਖਤਮ ਕਰਕੇ, ਪਰ ਇਹਦੇ ਤੇ ਕਾਰਵਾਈ ਜ਼ਰੂਰ ਹੋਵੇ, ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਹਿਰਾਸਤ 'ਚ ਲੈ ਕੇ ਪੁੱਛਗਿੱਛ ਹੋਣੀ ਚਾਹੀਦੀ ਹੈ ਕਿ ਆਖਰ ਇਹਨੂੰ ਭੇਜਿਆ ਕਿਨੇ ਇਸ ਤਰੀਕੇ ਨਾਲ, ਕਿਉਂਕਿ ਇਹ ਬੜੀ ਨਾਮੀ ਯੋਗਾ ਆਰਟਿਸਟ ਹੈ, ਇਹ ਕੋਈ ਛੋਟੀ ਯੋਗਾ ਆਰਟਿਸਟ ਨਹੀਂ ਹੈ ਜਿਹਨੇ ਇਹ ਪੰਗਾ ਲਿਆ ਆ ਕੇ।
ਜੀ, ਬਹੁਤ ਬਹੁਤ ਸ਼ੁਕਰੀਆ ਮੱਕੜ ਸਾਹਿਬ, ਤੁਸੀਂ ਆਪਣੇ ਵਿਚਾਰ SMTV ਦੇ ਸਾਡੇ ਦਰਸ਼ਕਾਂ ਦੇ ਸਨਮੁਖ ਰੱਖੇ।